ਫੇਰ ਸਾਰੀ ਮੰਡੀ ਆ ਗਈ ਬੱਕਰੇ ਕੋਲੇ।
ਜ਼ਿਲ੍ਹਾ ਬਠਿੰਡਾ, ਗੋਂਡਿਆਂ ਮੰਡੀ ਤੋਂ ਨੌਂ ਕਿਲੋਮੀਟਰ, ਬਾਜੇਖਾਨੇ ਤੋਂ ਨੌਂ ਕਿਲੋਮੀਟਰ, ਜੈਤੋ ਤੋਂ ਪੰਦਰਾਂ ਕਿਲੋਮੀਟਰ, ਭਗਤੇ ਤੋਂ ਵੀਹ ਕਿਲੋਮੀਟਰ, ਨਥਾਣੇ ਤੋਂ ਸਤਾਰਾਂ ਅਠਾਰਾਂ ਕਿਲੋਮੀਟਰ ਤੇ।
ਠੀਕ ਹੈ, ਵਿਚਾਲੇ ਜੇ ਪੈ ਜਾਂਦਾ, ਟੋਲ ਪਲਾਜ਼ਾ ਪੈ ਜਾਂਦਾ।
ਵਿਚਾਲੇ ਜੇ ਪੈ ਜਾਂਦਾ। ਕੋਈ ਟੂਲ ਨਹੀਂ ਲੱਗਣਾ ਕਿਸੇ ਨੂੰ। ਜਿਹੜਾ ਦੂਰੋਂ ਆਊਗਾ ਉਹਦਾ ਵੀ ਅਸੀਂ ਕੋਈ ਅਰੇਂਜਮੈਂਟ ਕਰਕੇ ਦੇਵਾਂਗੇ ਟੂਲ ਦਾ। ਤੇ ਵੀਰ ਬਣ ਕੇ ਬੇਧੜਕ ਹੋ ਕੇ ਐਤਵਾਰ ਨੂੰ ਜ਼ਰੂਰ ਪਹੁੰਚਿਆ।
ਬੱਕਰੀ ਮੰਡੀ ਲੱਗਦੀ ਹੈ।
ਹਾਂ, ਬੱਕਰੀ ਮੰਡੀ।
ਚਾਹ ਪਾਣੀ ਦਾ?
ਚਾਹ ਪਾਣੀ ਦਾ ਖਾਸ ਪ੍ਰਬੰਧ ਆ। ਹਾਂ, ਕਿਉਂਕਿ ਹੁਣ ਇਹ ਤੋਂ ਬਾਅਦ ਅਸੀਂ ਰੋਟੀ ਟੁੱਕ ਦਾ ਪ੍ਰਬੰਧ ਵੀ ਕਰਿਆ ਕਰਾਂਗੇ, ਕਿਉਂਕਿ ਸਮਾਂ ਤਾਂ ਹਰੇਕ ਚੀਜ਼ ਨੂੰ ਲੱਗਦਾ ਹੀ ਹੈ ਨਾ। ਹਜੇ ਇਹ ਤੀਜੀ ਕੁ ਮੰਡੀ ਹੈ ਆਪਣੀ ਤੇ ਬਹੁਤ ਦਰਸ਼ਕ ਆਏ ਵੀ ਹੈ ਖਰੀਦਣ ਵਾਲੇ, ਵੇਚਣ ਵਾਲੇ, ਤੇ ਬਹੁਤ ਹੀ ਇਹਨਾਂ ਦਾ ਧੰਨਵਾਦ ਆ ਜਿਹੜੇ ਹੁਮ ਹੁਮਾ ਕੇ ਪਹੁੰਚੇ ਆ। ਤੇ ਸੌਦੇ ਵੀ ਬਹੁਤ ਚੰਗੇ ਹੋਏ ਆ।
ਚੱਲੀ ਜਾਂਦੇ ਸੌਦੇ?
ਅੱਜ ਪੰਜ ਛੇ ਸੌਦੇ ਹੋ ਗਏ ਆ। ਤੇ ਹੁਣ ਵੀ ਹੁਣ ਵੀ ਇਹ ਸੌਦਾ, ਇਹ ਬਹੁਤ ਵਧੀਆ ਬਰੀਡ ਹੈ।
ਚੰਗੀ ਬਰੀਡ ਆਈ ਹੈ।
ਤੇ ਆ ਜਾ ਬਲਦੇਵ, ਆਏ ਯਾਰ ਕੱਢ ਦੇ ਯਾਰ ਗੱਲ ਸੁਣ।
ਕਰਾਓ ਕੋਈ ਸੌਦਾ ਲਾਈਵ ਦੇ ਵਿੱਚ ਯਾਰ।
ਉਹ ਗੱਲ ਸੁਣਨਾ ਓਏ, ਮੁੜ ਕੇ ਗੱਲ ਸੁਣ ਤੂੰ ਲੈ, ਇਹਦਾ ਇਹਦਾ ਸੌਦਾ ਹੋਰ ਲੈ ਕੇ ਕੱਲ ਨੂੰ ਫੇਰ ਮੰਡੀ ਤੇ ਪਾ ਦੇ।
ਇਹ ਤਾਂ ਕੰਮ ਚੱਲੀ ਜਾਣਾ ਯਾਰ।
ਤੇ ਆਹ ਕੱਲ ਨੂੰ ਮੰਡੀ ਤੇ ਪਾ ਦੇ, ਜ਼ਰੂਰੀ ਹੈ ਕੋਈ?
ਉਹ ਬਲਦੇਵ, ਉਹਨੂੰ ਦਾਬ ਤੇ ਦੇ, ਠੀਕ ਆ ਵੇਲਾ ਤੂੰ।
ਵੀ ਉਹ ਉਹਨੂੰ ਆਇਆ, ਉਹਨੂੰ ਆਏ ਕਹੀ ਜਾਂਦਾ, ਮੈਂ ਕਿਹਾ ਚੱਲ ਯਾਰ ਉਹ ਰੇਹੜੀ ਲਿਆਊਗਾ, ਇਹ ਦੋ ਲੈ ਜਾਊ।
ਆਪਾਂ ਤਾਂ ਉਹਨਾਂ ਦੇ ਬਿਨਾਂ ਪੁੱਛੇ ਤੋਂ ਪੰਦਰਾਂ ਸੌ ਪਤਾ, ਆਪਾਂ ਇਹਨਾਂ ਦੀ ਮੋੜੀ ਨਹੀਂ ਯਾਰ।
ਠੀਕ ਹੈ ਨਾ?
ਬਹੁਤ ਰੁਪਏ ਲਾ ਕੇ ਫੜਾ ਤੈਨੂੰ ਮੈਂ ਦੱਸ, ਠੀਕ ਹੈ ਨਾ?
ਬੜਾ ਨਹੀਂ ਭਰਾਇਆ ਆ ਲੈ ਲਿਖਾਈ ਉਹ ਕਰਾ ਦੂੰਗਾ। ਉਹ ਕਿਹੜੀ ਹੈ ਲਿਖਾਈ ਲਿਖੂਈ ਦਾ ਕੋਈ
ਫੜ ਲੈ, ਫੜ ਲੈ,
ਆਪਣੇ ਪਿੰਡ ਹੀ ਜਾਣਾ, ਕੋਈ ਬਾਹਲੀ ਦੂਰ ਨਹੀਂ ਜਾਣਾ, ਜੰਡਾਂ ਵਾਲੇ ਜਾਣਾ। ਗੱਲ ਸੁਣਾ ਵੀ ਜਦ ਵਧੀਆ ਰਹੂਗਾ ਤਾਂ ਹਜ਼ਾਰ ਦਾ ਕੋਈ ਪੰਜਾਹ ਹਜ਼ਾਰ ਦਾ ਫਰਕ ਹੈ। ਉਹ ਤੂੰ ਹੋਰ ਵੇਚ ਕੇ ਲੈ ਕੇ ਲੈ ਜੀ।
ਓ ਜੇ ਪੰਜ ਚਾਰ ਸੌ, ਮੇਰੀ ਗੱਲ ਸੁਣ,
ਗੱਲ ਤਾਂ ਸੁਣ ਲੈ ਯਾਰ।
ਜੇ ਪੰਜ ਚਾਰ ਸੌ ਹੋਰ ਵੱਧ ਮਿਲ ਜਾਣਗੇ ਵੱਢਣ ਵਾਲਿਆਂ ਨੂੰ, ਕੀ ਕਰੇਗਾ ਇਹਨੂੰ?
ਇੱਕ ਹਫ਼ਤੇ ਨੂੰ ਕੋਈ ਚਾਰ ਸੌ ਖਾ ਵੀ ਜਾਊਗਾ ਇਹ।
ਉਹ ਰੱਖਣ ਨੂੰ ਬੱਚਾ ਦਿੰਦਾ।
ਨਾਲੇ ਗੁਲਾਬੀ ਚਮੜੀ ਦੇ ਸਾਡੀ ਨਹੀਂ ਹੋਈ।
ਜੇ ਗੱਲ ਸੁਣਾ ਵੀ ਦੋ ਸੌ ਵੱਧ
ਬੱਕਰਾ ਸੋਹਣਾ ਗਾ।
ਹਾਂ, ਵਧੀਆ ਬਰੀਡ ਆ, ਪਾਈ ਹੈਗੀ ਇਹਦੀ।
ਇਹਦੀ ਵੀ ਦੇਖ ਜਾਨ ਬਾਈ ਜਾਨ
ਜੇ ਚੰਗੀ ਬਰੀਡ ਆ ਤਾਂ ਹੀ ਰੱਖਦਾ ਉਹ।
ਹਾਂ।
ਯਾਰ ਹੁਣ ਲਿਖਾਈ ਵੀ ਕਰਾਵਾਂਗੇ ਤੋਂ ਦਸ ਹਜ਼ਾਰ ਸੌ ਦਾ
ਓਏ ਆ ਫੜਤਾ ਲੈ ਬੱਤਾ, ਗੱਲ ਤੋਂ ਜੇ ਇਹੀ ਬੱਕਰਾ ਵਧੀਆ ਲਿਆ, ਭ- ਭਰਿਆ ਵਿਆ ਹੁੰਦਾ ਤੇ ਸੋਲਾਂ ਦਾ ਹੀ
ਫੜ ਲੈ ਫਿਰ।
ਧੱਕਾ ਮਾਰ ਕੇ ਵਿਕਦਾ
ਵਿਕਦਾ। ਇਹ ਬਾਈ ਗੱਲ ਸੁਣ।
ਦੋ ਸੌ ਰੁਪਇਆ ਹੋਰ ਹੈ।
ਚੱਲ ਪਾ ਲਾ ਹੁਣ, ਪਾ ਲਾ ਯਾਰ, ਹੁਣ ਨਾ ਕਰ।
ਲਿਖਾਈ ਲਿਖਾਈ ਆਪੋ ਆਪਣੀ, ਲਿਖਾਈ ਆਪੋ ਆਪਣੀ, ਰੁਪਇਆ ਦੋ ਸੌ ਰੁਪਇਆ।
ਉਧਰ ਇਹ ਸਾਈ ਨਾ ਫੜੋ, ਉਹਨਾਂ ਨੂੰ ਆਖਣ ਨਾ।
ਲਾ ਲਾ
ਬਾਰਾਂ ਯਾਰ।
ਉਹੀ ਗੱਲ ਯਾਰ, ਕੋਈ ਹੋਰ ਆ ਜਾਊਗਾ, ਕੋਈ ਗੱਲ ਨਹੀਂ।
ਕਿੰਨੇ ਪਾ ਦੇ ਬਾਈ?
ਦੋ ਸੌ ਪਾ ਦਾ ਯਾਰ, ਮੈਂ ਲਿਖਾਈ ਆਪੋ ਆਪਣੀ।
ਮੈਂ ਰਹਿਣ ਦਾ, ਆਪਾਂ ਨਹੀਂ ਲੈਣਾ ਬਈ, ਆਪਾਂ ਨਹੀਂ ਲੈਣਾ
ਹਾਂ, ਲਿਖਾਈ ਆਪੋ ਆਪਣੀ ਵੇਖ ਲੈ, ਮੈਂ ਪਾ ਦੂੰਗਾ ਦੋ ਸੌ ਯਾਰ।
ਉਹ ਰਹਿਣ ਦੇ, ਛੱਡ ਪਰੇ। ਫੁੱਲ ਰੁਪਏ ਲੈ ਤੇ ਪੰਦਰਾਂ ਕਿਲੋ ਮੀਟ ਕੱਢ ਦੇ ਬੰਦਾ ਤੇ ਮਤਲਬ ਦੋ ਹਜ਼ਾਰ ਹੋਰ ਵੱਧ ਲੈ ਲੈ।
ਉਹ ਚੱਲ ਮੈਂ ਤਾਂ ਐ ਕਹਿੰਦਾ, ਮੈਂ ਚੱਲ ਉਹਨੇ ਪਾਲ ਯਾਰ ਕੋਈ ਗੱਲ ਨਹੀਂ।
ਆਪਣਾ ਤਾਂ ਘਰੇ ਰੱਖਣਾ, ਅੱਗੇ ਬੱਕਰੀਆਂ ਲੈਤੀ ਤੋਂ।
ਰੱਖਣਾ ਕਰਕੇ ਲੈਂਦਾ ਮੀਟ ਤਾਂ ਘਰੇ ਲਿਆਣਾ ਨੇ ਤਾਂ ਫੜਾ ਦੇ ਫੜਾ ਦੇ ਆਖੇ ਲੱਗਦਾ ਨਹੀਂ ਜੰਤਰ ਨਹੀਂ ਧੱਕੇ ਪਤਾ ਪੰਜਾਹ ਨਹੀਂ ਧੱਕੇ ਨਹੀਂ ਹੁੰਦਾ ਨਾ ਜਮਾ ਇੱਕੋ ਹੀ ਸੌ ਦੋ ਸੌ ਫਰਕ ਪੈਂਦਾ।
ਇੰਨਾ ਕਿ ਮੂੰਹ ਮੱਥਾ ਤਾਂ ਰੱਖ ਯਾਰ। ਤੈਨੂੰ ਨੌ ਹਜ਼ਾਰ ਤੋਂ ਇੱਕ ਰੁਪਿਆ ਉੱਤੇ ਵੀ ਲਾਏ, ਨਾਲੇ ਤੂੰ ਅਗਲਾ ਛਡਾਊਗਾ ਦੋ ਸੌ।
ਫੜ ਲੈ ਚੁੱਪ ਕਰਕੇ, ਫੜ ਲਾ ਫੜ ਲਾ ਫੜ ਲਾ ਫੜ ਲਾ, ਗੁੱਠੀ ਦੱਬ ਦੇ ਬਸ।
ਪਾ ਦੇ ਯਾਰ ਐਵੇਂ ਫਰਾ ਫਰੇ।
ਦੋ ਸੌ ਉੱਤੇ ਆ ਬਸ, ਲਿਖਾਈ ਆਪੋ ਆਪਣੀ ਆ ਬਸ। ਨਹੀਂ ਨਹੀਂ ਨਹੀਂ
ਓਏ ਸਹੀ ਆ।
ਨਹੀਂ ਓਏ, ਪਿੰਡ ਦਾ ਚੱਲਣ ਦਾ ਕਿਤੇ ਠੇਕੇ ਦੇ ਕਿਤੇ ਕਸਰ ਕੱਢ ਦਾਂਗੇ।
ਵੀ ਅਗਲੇ ਨੂੰ ਪਤਾ ਹੋਊਗਾ, ਹੋਰ ਉਹਨਾਂ ਮੇਰੇ ਅਗਲੇ ਨੇ ਮੰਨ ਜਾਂਦਾ।
ਤਿੰਨ ਸੌ ਦੇ ਸੌਦਾ ਅੜ ਗਿਆ, ਦੇਖੋ ਬਣੂ ਕਿ ਨਹੀਂ।
ਚੱਲ ਚੱਲ।
ਇਧਰਲੇ ਬੰਦੇ ਵੀ ਰਾਏ ਕਰੀ ਜਾਂਦੇ ਤੇ ਇਧਰਲੇ ਵੀ ਕਰੀ ਜਾਂਦੇ ਆ।
ਹੁਣ ਤਾਂ ਮੈਂ ਬੱਕਰੀ ਦੀ ਪਹਿਲਾਂ ਤਾਂ ਹੀ ਨਹੀਂ ਕਰਾਈ ਸੀ, ਮੈਂ ਕਿਹਾ ਬੱਕਰੇ ਦੇ ਨਾਲ ਹੀ ਕਰਾਉਂਗਾ।
ਸਿੱਧਾ ਕਰ
ਫਿਰ ਆਪਾਂ ਬੱਕਰੀ ਪਿੱਛੇ ਵੀ ਨਹੀਂ ਰੜਾ ਰੜ ਕੀਤੀ ਬਾਈ ਤੋਂ ਪਸ਼ੂ।
ਦਸ ਹਜ਼ਾਰ ਤੇ ਤਿੰਨ ਸੌ ਦਾ ਸੌਦਾ ਹੋਇਆ ਬੱਕਰੇ ਦਾ, ਤੇ ਬਲਦੇਵ ਬਾਈ ਨੇ ਵੇਚਿਆ ਤੇ ਖਰੀਦਣ ਵਾਲਾ ਬਾਈ ਜੰਡਾ ਵਾਲੇ ਤੋਂ ਆ। ਬੱਕਰਾ ਤੁਸੀਂ ਵੀਡੀਓ 'ਚ ਦੇਖ ਹੀ ਲਿਆ।